ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਆ ਲਓ ਜੀ, ਸਾਡਾ ਕਾਕਾ ਤਾਂ ਆਨੰਦ ਮਾਣ ਰਿਹਾ। ਕਿਆ ਹੈ? ਹਾਂ, ਹਾਂ।
ਪੀਪਣੀ।
ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਐ ਜੀ ਪੀਪਣੀ ਕਾ ਤੁਸੀਂ ਕਿੰਨੀ ਵਾਰ ਵਜਾਈ? ਸਾਰਿਆਂ ਨੂੰ ਪੁੱਛੀ ਕਿ ਕਿੰਨੀ ਕੁ ਵਾਰ ਵਜਾਈ ਹੈ?
ਇੰਨੀ ਕੁ ਚਾਰ ਵਜਾਈ ਹੈ।
ਕਿੰਨੀ ਵਾਰ ਵਜਾਈ ਹੈ ਜੀ ਕਾ ਤੁਸੀਂ ਇਹ?
ਕਿੰਨੀ ਵਾਰ ਵਜਾਈ ਹੈ?
ਬਚਪਨ 'ਚ ਆਪਾਂ ਵੀ ਲੈਂਦੇ ਹੁੰਦੇ ਤੇ ਮੇਲਿਆਂ ਦੇ ਵਿੱਚ। ਤੇ ਹੁਣ ਇਹ ਮੇਰਾ ਪੁੱਤ ਸੋਹਣਾ ਜਿਹਾ। ਕਿੱਥੇ ਨੂੰ ਜਾਣਾ ਹੁਣ?
ਘਰ ਨੂੰ।
ਘਰ ਨੂੰ ਕਿਹਦੇ ਕੋਲ ਨੂੰ? ਹਰਗੁਣ ਕੋਲ ਨੂੰ। ਹਰਗੁਣ ਕਰਦੀ ਹੈ ਜੀ ਯਾਦ ਰੀਤ ਨੂੰ। ਕਹਿੰਦੀ ਮੇਰੀ ਦੀਦੀ ਕਿੱਥੇ ਹੈ? ਹੈਂ? ਦੀਦੀ ਕਿ ਮਾਛੀ, ਸੌਰੀ। ਹੈਂ?
ਮਾਛੀ।
ਤੂੰ ਮਾਛੀ ਹੈ ਨਾ ਉਹਦੀ, ਹਰਗੁਣ ਦੀ। ਕਿੰਨਾ ਕੁ ਸੋਹਣਾ ਜਿਹਾ ਕਾਕਾ ਹੈ। ਇੰਨਾ। ਚਲੋ ਜੀ, ਤਿਆਰੀ ਹੈ ਜੀ ਅੱਜ ਘਰ ਨੂੰ ਜਾਣ ਦੀ। ਤੇ ਹੁਣ ਜਿਹੜਾ ਇਹਦਾ ਵਾਈਫਾਈ ਦਾ ਚੱਕਰ ਸੀ, ਉਹਦਾ ਵਿੱਚੇ ਮਸਲਾ ਅੜਿਆ ਪਿਆ ਜੀ ਇਹਦੇ ਵੀ। ਤੇ ਮੁੰਡਾ ਆਇਆ ਸੀ ਉਹ ਹੱਲ ਕਰਨ, ਅਜੇ ਪ੍ਰੋਸੈਸਿੰਗ ਦੇ ਵਿੱਚ ਆ। ਕਹਿੰਦਾ ਵੀ ਥੋੜ੍ਹਾ ਜਿਹਾ ਉਰੇ ਨੈਟਵਰਕ ਕੱਟ ਆਫ ਹੋ ਰਿਹਾ, ਹੁਣ ਪਤਾ ਨਹੀਂ ਕੀ ਦਿੱਕਤ ਹੋਣੀ ਕੀ ਨਹੀਂ, ਇਹ ਪਰਮਾਤਮਾ ਹੀ ਜਾਣਦਾ। ਤੇ ਸੰਦੀਪ ਥੱਲੇ ਰੈਡੀ ਹੋ ਰਹੀ ਹੈ। ਟਾਈਮ ਹੋ ਗਿਆ ਜੀ, ਮੈਂ ਕਿਹਾ ਸੀ ਬਾਅਦ ਦੁਪਹਿਰ ਤੁਰੂੰਗਾ, 4:30 ਹੋ ਗਏ ਜੀ। ਵੀ ਚਲੋ ਬਾਅਦ ਦੁਪਹਿਰ ਹੋ ਗਿਆ, ਤੀਆ ਪਹਿਰ ਸ਼ੁਰੂ ਹੋ ਗਿਆ। ਤੇ ਘਰ ਤੇ ਦੋ ਤਿੰਨ ਫੋਨ ਕਰਨ ਦੇ ਆ ਵੀ ਲਏ ਵੀ ਕਿੱਥੇ ਆ ਗਏ। ਉਹਨੂੰ ਉਹ ਮਤਲਬ ਸਮਾਨ ਮੰਗਾਉਣ ਦੀ ਥੋੜ੍ਹੀ ਜਿਹੀ ਰਹਿੰਦੀ ਵੀ ਹਾਂ ਵੀ ਮੈਂ ਖਾਣ ਪੀਣ ਨੂੰ ਸਮਾਨ, ਮਾਸੀ ਦੇ ਨਾਲ ਥੋੜ੍ਹਾ ਜ਼ਿਆਦਾ ਲਾਡ ਆ, ਮੇਰੇ ਨਾਲ ਘੱਟ ਆ। ਮੈਨੂੰ ਨਹੀਂ ਕੋਈ ਵੀ ਆਰਡਰ ਲਾਉਂਦਾ, ਉਹ ਮਾਸੀ ਨੂੰ ਕਹੀ ਜਾਂਦਾ ਵੀ ਮਾਸੀ ਕਦ ਤੁਰਨਾ, ਆਹ ਚਾਹੀਦਾ, ਉਹ ਚਾਹੀਦਾ। ਤੇ ਹੁਣ ਤਿਆਰੀ ਹੋ ਰਹੀ ਹੈ ਜੀ ਜਾਣ ਦੀ, ਤੇ ਮੈਂ ਬੈਕ ਕੈਮਰਾ ਕਰਦਾ ਹੁਣ।
ਥੱਲੇ ਚੱਲ, ਥੱਲੇ ਚੱਲ। ਉਹ
ਚੱਲ ਪੁੱਤ, ਮੈਂ ਵੀ ਚੱਲਿਆ ਥੱਲੇ ਨੂੰ, ਮੈਂ ਵੀ ਥੱਲੇ ਨੂੰ ਜਾਣਾ।
ਬੇਬਾ ਜੀ, ਤੂੰ ਥੱਲੇ ਜਾ।
ਇੱਥੇ ਜੰਗਲੇ ਪਰ ਨੂੰ ਛੱਡ ਦੇ ਨੂੰ, ਥੱਲੇ ਚੱਲ, ਜੇ ਨਹੀਂ ਮੰਨਦੀ ਇਹ। ਚਲੋ ਬਈ, ਉਹ ਤੇਰੀ, ਤੂੰ ਆਪ ਨਾ ਚੱਕਰ ਖਾ ਲਈ ਨਾਲ, ਕਿਤੇ ਆਪ ਗਲੋਟ ਨਹੀਂ ਖਾ ਲਵੇਂ।
ਮਾਮਾ ਭਾਣਜੇ ਨੇ ਥੱਲੇ।
ਹਾਂ ਫਿਰ ਕਿਆ ਹਾਲ ਹੈ ਤੇਰਾ? ਵਧੀਆ ਹੈ ਨਾ? ਲੱਗਦਾ ਨਹੀਂ ਮੈਨੂੰ।
ਮੈਂ ਹੁਣੇ
ਐ ਮੁੰਡੇ ਨੇ ਜੀ ਸਾਨੂੰ ਦੋ ਦਿਨ ਬਹੁਤ ਪਰੇਸ਼ਾਨ ਕਰਿਆ। ਦੋ ਦਿਨ ਹੋ ਗਏ ਇਹਨਾਂ ਦੇ ਮਗਰ ਮਗਰ ਘੁੰਮਦੇ ਨੂੰ। ਧੰਨ ਭਾਗ ਸਾਡੇ, ਦਰਸ਼ਨ ਹੋ ਗਏ ਅੱਜ ਤੁਹਾਡੇ। ਅੱਜ ਆ ਦੋਹੇ ਬੱਤੀਆਂ ਬਲਣ ਲੱਗ ਗਈਆਂ, ਉਦਣ ਦੀਆਂ ਬਲੀਆਂ ਨਹੀਂ ਜੀ। ਇੱਕ ਆ 5G ਲਿਖਿਆ ਵਾ, ਇੱਕ ਆ ਕਰੰਟ ਜੇ ਵਾਲੀ ਆ। ਉਦਣ ਦੀਆਂ ਬਲਦੇ ਨਹੀਂ ਤੇ 5G ਵਾਲੇ ਪਰ ਲਾਲ ਜੀ ਬੱਤੀ ਆਈ ਜਾਂਦੀ ਤੀ। ਅੱਜ ਇਹਨੇ ਪਤਾ ਨਹੀਂ ਇਹਨੂੰ ਕਿਆ ਕਰਤਾ ਕਿ ਅੱਜ ਹਰੀ ਜੀ ਬੱਤੀ ਬਲਣ ਲੱਗ ਗਈ। ਕਿ ਬਲਦੀ ਤੀ ਅੱਜ ਪਹਿਲਾਂ, ਤੇਰੇ ਆਉਣ ਨਾਲ ਬਲਦੀ ਤੀ ਪਹਿਲਾਂ?
ਬਲਦੀ ਸੀਗੀ, ਪਰ ਰੇਂਜ ਨਹੀਂ ਤੀ ਆ ਰਹੀ।
ਹਰੀ ਬੱਤੀ ਤਾਂ ਬਲਦੀ ਸੀ, ਰੇਂਜ ਨਹੀਂ ਆਉਂਦੀ ਸੀ।
ਵੀਰਾ ਫੋਨ ਚੱਕ ਲਵੇ, ਵੀਰਾ ਖੰਨੇ ਪਹੁੰਚ ਜਾਵੇ, ਉਹਨੇ ਕਰਨਾ ਕਾਲ।
ਤੂੰ ਪਿੱਛੇ ਨੂੰ ਨਾ ਗਿਰ ਜੀ ਬਾਬਾ, ਅੱਗੇ ਨੂੰ ਹੋ ਜਾ। ਹਾਂ, ਹੋਰ ਕਿਤੇ ਇੱਥੇ।
5 ਮਿੰਟ ਦਾ।
ਹਾਂ?
ਵੀ ਨਹੀਂ।
ਰੀਤ ਨੂੰ ਤਾਂ ਭੇਜ ਦਿੰਦੇ ਨੇ ਡੈਡੀ ਥੱਲੇ।
ਹਾਂ।
ਇਹਦਾ ਇੱਕ ਵਾਰ ਮੈਂ ਦੇਖ ਲਾਂ ਸਪੀਡ ਚੈੱਕ।
ਜੇ ਉਹਨੇ ਆਉਣਾ ਘਰ ਵਿਆਹ ਨਾ ਜਾਂਦਾ, ਕੱਲ ਦੀ ਵੇਟ ਕਰਦਾ ਪਿਆ ਉਹ। ਜਿਹਦੇ ਨਾਂ ਤੇ ਆ ਇਹ।
ਉਹ ਮੁੰਡਾ ਵਿਆਹ 'ਚ ਗਿਆ ਵਾ। ਚਲੋ ਸਾਡੇ ਹੀ ਮੁੰਡਾ ਉਹ ਵੀ ਤਾਂ, ਕਿਹੜਾ ਬਾਹਰ ਦਾ ਕਿਤੇ ਦਾ।
ਮੇਰੇ ਭਤੀਜਾ ਉਹ।
ਹਾਂ ਚਲੋ। ਉਹ ਆਹ ਸਾਗਵਾਨ ਦਾ ਬੂਟਾ ਖੜਾ ਯਾਰ ਆਹ।
ਹਾਂ।
ਆਹ ਸਾਗਵਾਨ ਦਾ ਬੂਟਾ।
ਪਤਾ ਨਹੀਂ ਮੈਨੂੰ ਕਿਹੜੇ ਬੂਟੇ ਦਾ ਸਾਗਵਾਨ ਦਾ ਕਾਹਦਾ।
ਲੱਗਦਾ ਤਾਂ ਪੱਤਾ ਸਾਗਵਾਨ ਦਾ ਹੀ ਆ। ਉਹਦੇ ਸਾਗਵਾਨ ਦੇ ਬੂਟੇ ਹੁੰਦੇ ਇੱਕਣਾ ਸਿੱਧੇ ਜੇ।
ਉਹ ਵੀ ਹੈ।
ਇਹਦੀ ਲੱਕੜ ਬਹੁਤ ਮਹਿੰਗੀ ਵਿਕਦੀ ਆ। ਜੇ ਕਹਿੰਦੇ ਇਹਦੀ ਲੱਕੜ ਸੁਕਾ ਕੇ ਘਰ ਨੂੰ ਲਾ ਲਵੇ ਤਾਂ ਘੁਣਾ ਨਹੀਂ ਲੱਗਦਾ ਮੁੜ ਕੇ ਲੱਕੜ ਨੂੰ, ਜਿੱਥੇ ਇੱਕ ਵਾਰ ਲੱਗ ਗਈ ਲੱਗ ਗਈ ਇਹ।
ਉਹ ਵੀ ਹੈ।
ਹਾਂ।
ਸੈਂਟਰ 'ਚ ਖੜਾ ਹੈ ਸਾਡੇ, ਇੱਧਰਲੀ ਜ਼ਮੀਨ ਸਾਡੀ ਆ, ਉੱਧਰਲੀ ਉਹਨਾਂ ਦੀ ਆ।
ਬਾਬੇ ਤੂੰ ਕਬਜ਼ਾ ਕਰ ਲੈ ਹੁਣ।
ਹਾਂ, ਕਰਦੇ ਹੀ ਆ ਫਿਰ, ਨਾਲ ਸਾਂਝੇ ਹੀ ਆ।
ਇਹਦਾ ਕਬਜ਼ਾ ਕਿਆ ਕਰਨਾ, ਤੁਹਾਡੇ ਘਰ ਦੀ ਕੰਮ ਹੈ। ਤੇ ਹੁਣ ਨਾ ਐਂ ਕਰੀ, ਹੁਣ ਤੂੰ ਵਿਹਲਾ ਤਾਂ ਰਹਿਣਾ ਹੀ ਆ। ਆ ਇੱਥੇ ਗੁੱਡੀ ਇਹਨੂੰ, ਆ ਬਾਜਰੇ ਨੂੰ ਗੁੱਡ ਕੇ ਇਹਦੇ 'ਚ ਲਸਣ, ਪਿਆਜ਼, ਸਾਗ ਸੂਗ ਜਿਹੜਾ ਬੀਜਣ ਵਾਲਾ ਬੀਜ ਲਈ।
ਨਾ ਗੁੱਡਣਾ ਇਹਨੂੰ ਕਰਦਾ ਇਹਨੂੰ ਮੈਂ। ਉਹੀ ਬੀਜੂੰਗਾ।
ਜਿਹੜਾ ਹੁਣ ਹੈਂ
ਕੰਮ ਜਿਹਾ ਤਾਂ ਇੱਧਰ ਕਰਕੇ ਬਿਜ਼ੀ ਤਾਂ ਹੁਣ ਇੱਧਰ ਵੀ ਕਰੂੰਗਾ ਆ ਕੇ।
ਮੈਂ ਹੁਣ ਤੇਰੇ 2-4 ਦਿਨ ਤੇਰਾ ਹੋਰ ਘੁੰਮ ਘਮਾਈ ਵਾਲਾ।
ਹਾਂ।
ਤੂੰ ਮੇਰੇ ਨਾਲ ਚੱਲ, ਅੱਜ ਮੋਟਰਸਾਈਕਲ ਚੱਕ ਲਈ ਉੱਥੇ ਤੇ ਮਾਲਾਂ ਤੇ।
ਹੂੰ।
ਬਸ ਜਿਹੜਾ ਤੇਰਾ ਕੰਮ ਕਰਨ ਵਾਲਾ ਉਹਨਾਂ ਉਹ ਮਿਲਣਾ ਗਿਲਣੇ ਵਾਲਾ ਉਹ ਨਿਬੇੜ ਕੇ ਉਹਦੇ ਬਾਅਦ ਫਿਰ ਇਹਨੂੰ ਚਿੰਬੜ ਜੀ ਸਾਫ਼ ਸਫਾਈਆ ਕਰਕੇ, ਚਾਹੇ ਆਹ ਜਗ੍ਹਾ ਸਾਫ਼ ਕਰਕੇ ਪਾਲਕ ਧਨੀਆ ਬੀਜ ਲਿਆ ਏਰੀਏ ਦੇ ਵਿੱਚ ਉਰੇ।
ਹੂੰ ਹੂੰ ਹੂੰ। ਨਹੀਂ, ਇੱਥੇ ਪਾਣੀ ਨਹੀਂ ਚੜਨਾ ਭਾਜੀ, ਪਾਣੀ ਥੱਲੇ ਹੀ ਚੜਨਾ।
ਹਾਂ, ਪਾਣੀ ਜਿਹੜਾ ਟੈਂਕੀ ਵਾਲਾ ਓਵਰਫਲੋ ਹੋ ਕੇ ਗਿਰਦਾ।
ਇੰਨੀ ਜਗ੍ਹਾ ਨਾ ਨਾ, ਇੰਨੀ ਕੁ ਜਗ੍ਹਾ ਜਿਹੜੀ ਆਹ ਹੈ, ਇਹ ਗੋਹੇ ਨੂੰ ਤੀ, ਪਾਥੀਆਂ ਪੁੱਥੀਆਂ ਪੱਥ ਦਿੱਤੇ ਇੱਥੇ।
ਹਾਂ ਹਾਂ ਹਾਂ
ਇਹ ਉੱਚੀ ਜਗ੍ਹਾ ਤਾਂ ਰੱਖੀ ਹੋਈ ਤੀ ਇਹ।
ਹਾਂ। ਚਲੋ ਹੁਣ ਹੁਣ ਤਾਂ ਪਾਥੀਆਂ ਪੁੱਥੀਆਂ ਪੱਤਣੇ ਕਿ ਹੁਣ ਤਾਂ ਚੁੱਲ੍ਹੇ ਵਾਲਾ ਹੀ ਕੰਮ ਖਤਮ ਹੋ ਗਿਆ।
ਉਹਨੇ ਟੋਆ ਕਚਰਾ ਹੀ ਬਣਾਇਆ ਪਿਆ ਹੂੰ।
ਚੁੱਲ੍ਹੇ ਵਾਲਾ ਕੰਮ ਖਤਮ ਆ, ਨਾਲ ਪਾਥੀਆਂ ਦਾ ਕੰਮ ਖਤਮ, ਹੁਣ ਤਾਂ ਗੈਸ ਸਿਲੰਡਰ ਵਾਲਾ ਕੰਮ ਆ।
ਇਹਦਾ ਗੰਦ ਮੁੰਦ ਚੱਕਦਾ ਹੁਣ ਕਿਤੇ।
ਆ ਤਾਂ ਉਹ ਮੁੰਡੇ ਅੱਗ ਜੀ ਲਾ ਕੇ ਤੇ ਜਿਹੜੇ ਤੇਰੀ ਕਲੀ ਕੁਲੀ ਜੀ ਨਿਕਲੀ ਸਾਰੀ ਆ ਪਈ ਆ ਥੈਲਿਆਂ ਦੇ ਵਿੱਚ ਉਰੇ।
ਹੂੰ।
ਇਹ ਹੁਣ ਤੇਰਾ ਜਿੰਨੀ ਕੁ ਜਲਣੀ ਤੈਨੂੰ ਜਲ ਗਈ, ਬਾਕੀ ਰਹਿ ਗਈ।
ਆਹ ਰੋਜ਼ ਗੰਦ ਚੱਕ ਕੇ ਬੰਦ ਹੋ ਜਾਂਦੇ ਮਾਰਨਾ ਚੱਕ ਕੇ।
ਹੂੰ।
ਕਿੱਥੇ?
ਕਿਆ ਪਤਾ।
ਦਿਖਾਏ ਕਿੱਥੇ?
ਮਾਮਾ ਦਿਖਾਊਗਾ ਤੈਨੂੰ, ਮੈਂ ਦਿਖਾਉਣਾ। ਦੇਖਿਆ ਉਹੀ ਗਿਰਦੀ ਫਿਰੀ ਚੱਲ।
ਬੋਤਲਾਂ ਉੱਪਰ ਸਿੱਟ ਕੇ ਗਏ ਹੋਏ ਆ ਰੰਗ ਵਾਲੇ।
ਕੌਣ? ਉਹ ਰੰਗ ਵਾਲੇ ਕਿਹੜਾ ਪਾਣੀ ਪੂਣੀ ਪੀਂਦੇ ਤੇ ਇੱਥੇ?
ਆਈ ਤੂੰ ਵੀ ਪੀਂਦੇ ਤੇ।
ਆ ਤਾਂ ਨਹੀਂ ਯਾਰ, ਉਹਨਾਂ ਦੀਆਂ ਨਹੀਂ ਹੈਗੀਆਂ ਇਹ, ਇਹ ਕਿਸੇ ਹੋਰ ਦੀਆਂ ਹੋਣੀਆਂ ਇਹ।
ਦਿਖਾਇਓ ਜੀ।
ਕਿਆ ਦਿਖਾ ਦੋ ਜੀ ਤੁਹਾਨੂੰ?
ਦਿਖਾ ਲੋ।
ਕਿਆ ਦੇਖਣਾ, ਕਿਆ ਹੈ, ਕਿਆ ਪਤਾ ਤਾਂ ਲੱਗੇ।
ਕਰੋ। ਕਰੋ।
ਲੈ ਹਾਂ ਦੱਸ ਕਿਆ ਦੇਖਣਾ, ਲੈ ਬਹਿ ਜਾ ਇਹਦੇ ਪਰ, ਮੈਂ ਤੈਨੂੰ ਫੜ ਰੱਖਣਾ। ਹਾਂ ਦੱਸ ਕਿਆ ਦੇਖਣਾ, ਕਿਆ ਹੈ?
ਉੱਧਰ ਦਿਖਾਓ।
ਉਧਰ ਨੂੰ ਕਿਆ ਦਿਖਾਓ, ਤੂੰ ਤਾਂ ਤੇਰੀ ਅੱਖਾਂ ਨਾਲ ਦੇਖਣਾ। ਲੈ ਫੋਨ ਚ ਨੂੰ ਦੇਖ ਲੈ ਕਿਆ ਹੈ, ਲੈ ਹਵਾ ਚੱਲਦੀ ਹੈ।
ਉਹ ਉਹ ਦੇਖਣਾ ਮੈਂ।
ਉਹ ਦੇਖਦਾ ਦੇਖਦਾ ਤਾਂ ਹੈਗਾ, ਦੇਖਦਾ ਵਿੱਚ ਨੂੰ। ਆ ਲੈ, ਆ ਇਹਦੀ ਗੱਲ ਕਰਦੇ ਸੀ, ਥੈਲਿਆਂ ਦੇ ਵਿੱਚ ਪਿਆ ਰੰਗ। ਇਹ ਰੰਗ ਨੂੰ ਲਾਉਣੀ ਆ ਅੱਗ, ਫੇਰ ਬਣਨੀ ਆ ਗੱਲ। ਹੁਣ ਉਹਦਾ ਬਾਈ ਨਹੀਂ ਪਹੁੰਚਿਆ, ਜੇ ਖੰਨੇ ਖੰਨੇ ਪਹੁੰਚੂਗਾ ਉਹ ਫਿਰ ਰੀਚਾਰਜ ਦੱਸੂਗਾ ਵੀ ਇਹਦਾ ਕਿੰਨੇ ਵਾਲਾ ਹੋਇਆ ਵਾ, 100 MBPS ਵਾਲਾ ਕਿ 30 MBPS ਵਾਲਾ। MBS ਹੁੰਦਾ ਕਿ M ਕਿਆ ਹੁੰਦਾ?
MBS।
MBS ਹੁੰਦਾ ਨਾ।
ਹੁਣ ਦੇਖਦੇ ਕਿੰਨੇ ਵਾਲਾ ਕਰਾਇਆ ਤੁਸੀਂ।
100 ਵਾਲੀ ਕਰਵਾਇਆ ਵਾ।
ਵੀਰਾ।
ਤਾਂ ਹੀ ਇੰਨੇ ਪੈਸੇ। ਜੇ ਤਾਂ ਦੂਏ ਲੋਟ ਕਰਾਉਂਦਾ ਫਿਰ 707 ਰੁਪਈਆ। 707 ਨੂੰ 12 ਨਾਲ ਗੁਣਾ ਕਰਕੇ ਦੇਖ ਲੈ ਕਿੰਨੇ ਪੈਸੇ ਬਣਦੇ ਆ। ਹੁਣ ਇਹ ਕਹਿੰਦਾ ਮੈਂ 11,900 ਪਤਾ ਨਹੀਂ ਕਿੰਨੇ, 12,000 ਦੇ ਲਗਭਗ ਹੋਇਆ ਵਾ।
ਮੈਂ ਕਹਿੰਦਾ 12,000 ਰੁਪਏ ਆ ਜਾਂਦਾ, ਸਾਲੀ ਸਪੀਡ ਤਾਂ ਫਿਰ 180 ਆਉਣੀ ਚਾਹੀਦੀ, 50 ਆਉਣੀ ਚਾਹੀਦੀ ਆ।
ਹਾਂ, ਹੁਣ ਪਤਾ ਨਹੀਂ ਅਪਡੇਟ ਨਹੀਂ ਹੋਇਆ ਜਾਂ ਰੱਬ ਜਾਣੇ ਕੀ ਨਹੀਂ ਹੋਇਆ।
ਹਾਂ, ਇਹ ਵੀ।
ਇਹ ਹੁਣ ਤੁਸੀਂ ਦੇਖਣਾ ਹੈ ਸਿਸਟਮ ਨੂੰ ਤਾਂ। ਚਲੋ ਇਹਨਾਂ ਨੂੰ ਦੇਖਣ ਜੀ ਪ੍ਰੋਜੈਕਟ ਕਿਆ ਕਰ।
8480 ਕੇ ਬਣਦਾ।
ਹਾਂ।
8480 ਬਣਦਾ।
ਹਾਂ, 8300 ਮੈਂ 8000 ਦੇ ਕਰੀਬ ਬਣਾਉਂਦਾ ਤਾ।
ਹਾਂ।
ਜਾਂ ਇਹਨੇ 12,000 ਦਾ ਰੀਚਾਰਜ ਕਰਾਇਆ, ਇਹਨੂੰ ਮੈਂ ਪੁੱਛਿਆ, ਮੈਂ ਤਾਂ ਪੈਸੇ ਕਾਹਦੇ ਤਾਰ ਤੇ? ਫਿਰ ਇਹਨੇ ਮੈਨੂੰ ਉਸੇ ਟਾਈਮ ਕਿਹਾ ਵੀ 100 MBPS ਦੀ ਸਪੀਡ ਆਉਣੀ ਸੀ ਉਹਦੇ 'ਚ, ਵੀ ਕੈਮਰੇ ਖੜੀ ਜਾਂਦੇ ਭਾਜੀ, ਮੈਂ ਤਾਂ ਕਰਕੇ ਬੜਾ ਕਰਵਾਤਾ ਤਾ। ਮੈਂ ਕਿਹਾ ਚੱਲ ਹੋ ਗਿਆ ਹੋ ਗਿਆ, ਹੁਣ ਉਹ ਕਿਹੜੇ ਪੈਸੇ ਵਾਪਸ ਮੁੜਨੇ ਆ। ਚੱਲ ਪੁੱਤ ਚੱਲੀਏ ਫਿਰ ਥੱਲੇ ਨੂੰ ਚੱਲ। ਲਓ ਜੀ, ਸਾਡਾ ਨੈੱਟ ਨੇ ਇੰਨਾ ਟਾਈਮ ਖਾ ਲਿਆ ਜੀ।
ਚੋਰੀ ਬਹੁਤ ਹੈ।
ਹਾਂ।
ਇੱਕ ਹੈ ਰਸਤਾ ਠੀਕ ਨਹੀਂ ਹੈ।
ਹਾਂ, ਤਾਂ ਸਾਡੇ ਨਾਲ ਨਹੀਂ ਜਾਣਾ ਹੈਗਾ, ਤੇਰਾ ਮੋਟਰਸਾਈਕਲ ਕੱਲ੍ਹ ਨੂੰ ਪਹੁੰਚ ਜਾਊਗਾ।
ਮੈਂ ਜਾਂਦਾ ਰਿਹਾ, ਤੂੰ ਤਾਂ ਗਿਆ।
ਹਾਂ।
ਉਹ ਇੱਕ ਨਹਿਰ ਆ ਉਧਰ ਸਾਰੀ ਉਹ।
ਹੂੰ।
ਕੱਲ ਨੂੰ ਆਪਣਾ 11 ਵਜੇ ਦੇ ਨੂੰ ਮੇਰੇ ਕੋਲ ਨੂੰ ਪਹੁੰਚਦੀ, ਤੇਰੀ ਸੇਵਾ ਵੀ ਕਰੂੰਗੀ ਮੈਂ।
ਟਾ ਟਾ ਟਾ।
ਮੈਂ ਸੇਵਾ ਦਾ ਭੁੱਖਾ।
ਆ ਲੈ, ਪਹਿਲੀ ਵਾਰ ਤਾਂ ਮੇਰੇ ਘਰੇ
ਲਹਾਏ।
ਨਹੀਂ, ਮੈਂ ਸੇਵਾ ਦਾ ਭੁੱਖਾ ਮੈਂ।
ਆਉਣਾ। ਲੈ ਸੇਵਾ ਫੇਰ ਘਰ ਦੀ ਕਰਦੀ ਸਾਦੀ ਮੈਂ।
ਨਾ।
ਕਰ ਸਕਦੀ ਆ, ਮੱਕੀ ਦੀ ਰੋਟੀ ਸਰੋਂ ਦਾ ਸਾਗ ਤਿਆਰ ਹੋਊਗਾ।
ਆ ਕਣੀ ਲੱਖ ਰੁਪਇਆ ਦੇ ਦੀ।
ਆ ਪੈਸਿਆਂ।
ਚੱਲ ਲੈ ਲਈ, ਲੱਖ ਲੱਖ ਰੁਪਇਆ ਦੇ ਦੂੰਗਾ, ਕੋਈ ਨਹੀਂ, ਲੈ ਲਈ।
ਚੱਲ ਲੈ ਲਈ।
ਕਿਆ ਗੱਲ ਆ, ਲੱਖ ਰੁਪਇਆ ਗੱਲੇ ਸੰਭਾਲਣੀ, ਜਿੱਧਰ ਮਰਜ਼ੀ ਸੰਭਾਲ ਲਾ। ਨਾ ਇਹਨੇ ਲੈਣਾ ਨਾ ਤਾਂ ਦੇਣਾ। ਹੁਣ ਵੀਡੀਓ ਦੇ ਵਿੱਚ ਤੂੰ ਲੱਜ।
ਨਾ ਇਹਨੇ ਲੈ ਲੈਣਾ।
ਹਾਂ,
ਲੈ ਲੈਣਾ ਨਾ ਦੇ ਨਹੀਂ ਆਉਣਾ।
ਜੀਰੀ ਜੂਰੀ ਵਢਵਾਉਂਗਾ, ਲੱਗੂ ਝਾੜ ਆ ਗਿਆ ਭਾਈ, ਜੀਰੀ ਲੱਖ ਰੁਪਏ ਦੀ ਵਿਕ ਗਈ ਹੈਂ, ਪਰ ਲਿਆਈ ਪੈਸੇ ਭਾਈ ਤੂੰ।
ਗੱਲ ਤੂੰ
ਹੁਣ ਤੂੰ ਰੁੱਸਿਆ ਤਾਂ ਨਹੀਂ ਹੋਇਆ?
ਰੁੱਸਣਾ ਕਾ ਪਾਤੇ ਨੇ, ਇਹ ਨਿਆਣਾ ਛੋਟਾ ਜਿਹਾ ਰੁੱਸਣ ਨੂੰ।
ਨਾ ਨਾ, ਮੈਂ ਨਹੀਂ ਕਰਾਂ, ਮੈਂ ਤਾਂ ਉਸਣਾ।
ਰੁੱਸ ਜਾਂਦਾ ਕਈ ਵਾਰ।
ਹਾਂ ਹਾਂ, ਕੌਣ ਆ ਗਿਆ?
ਮਲਾਗਰ।
ਮਾਮਾ ਆ ਗਿਆ ਮਾਮਾ। ਚੱਲ ਫੇਰ ਮਿਲ ਡੈਡੀ ਨੂੰ ਚੱਲੀਏ।
ਚੱਲ ਡੈਡੀ ਠੀਕ ਆ।
ਡੈਡੀ ਨੋਟ ਲੱਗਾ ਕੱਢ ਕੇ ਦੇਣ।
ਕੁਛ ਨਹੀਂ, ਕੋਈ ਨਹੀਂ, ਮੈਂ ਮੋਬਾਈਲ ਦੇਖਦਾ ਤਾ ਮੈਂ ਤਾਂ।
ਹਾਂ ਰੀਤ।
ਖੜ ਜਾ ਇੱਕ ਮਿੰਟ।
ਹੂੰ।
ਚੱਲ ਠੀਕ ਹੈ ਡੈਡੀ।
ਚਲੋ ਆਰਾਮ ਨਾਲ ਫੋਨ ਕਰਦੀ।
ਉਹ ਨਹੀਂ ਰੁੱਸਿਆ।
ਆਹੋ, ਇਹਦਾ ਦਿਲ ਵੀ ਛੋਟਾ ਹੈ।
ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ ਜੀਜਾ?
ਨਾ ਨਾ ਉਕੋ ਜੀਜਾ।
ਜੀਜਾ ਰੁੱਸਣ ਨਹੀਂ ਦਿੰਦਾ।
ਤੇਰੇ ਕਾ ਕਿੱਥੇ ਰੁੱਸ ਜੂ, ਇੰਨਾ ਜਿੱਦਾਂ ਹੋ ਗਿਆ।
ਹਾਂ ਹਾਂ,
ਤੈਨੂੰ ਨੀ ਪਤਾ।
ਹਾਂ, ਕੋਈ ਨਹੀਂ,
ਰੁੱਸਣ ਨੂੰ ਇੱਥੇ ਲਾਉਂਦੇ ਆ।
ਉਹ ਕੋਈ ਹੱਸ ਕੇ।
ਚੱਲ ਕੋਈ ਨਹੀਂ, ਹੁਣ ਤਾਂ ਇਹਦਾ ਆੜੀ ਨਹੀਂ ਆਇਆ ਭਾਈ। ਜਸਕਰਨ ਆਉਂਦਾ ਮੇਰੇ ਨਾਲ ਜਾਂਦਾ, ਆਪਣਾ ਮੋਟਰਸਾਈਕਲ ਲੈ ਆਉਂਦਾ।
ਹਾਂ,
ਹਾਂ
ਕੋਈ ਨਹੀਂ, ਮੈਂ ਤਾਂ ਚੱਲਣਾ ਲੰਗਾ ਉਹ
12 ਵਜੇ ਤੱਕ ਘਰੋਂ ਤੁਰਦੇ ਆ।
ਕਿਆ ਹੋ ਗਿਆ?
ਮੈਂ ਕਿਹਾ 12 ਵਜੇ ਤੱਕ ਘਰੋਂ ਤੁਰਦੇ ਆ। ਚਲੋ।
ਕਿਆ ਕਹਿੰਦਾ ਨਾਨਾ? ਮਾਮਾ ਹੀ ਆ, ਮਾਮਾ ਕਿਆ ਕਹਿੰਦਾ? ਗਰਦਨ ਵੱਢ ਦੇਣੀ ਕਹਿੰਦਾ ਤੇਰੀ। ਕਹਿ ਨਾ ਨਾਨਕ ਸੱਕ ਲਾਈ, ਕਹਿ ਦੇ, ਕਹਿ ਮਾਮੇ ਨਾ ਨਾਨਕ ਸੱਕ ਲਾਈ, ਹੁਣੇ ਕਾਹਨੂੰ ਗਰਦਨ ਵੱਢਣ ਨੂੰ ਫਿਰਦਾ।
ਨਾ।
ਲੈ ਬਾਏ ਬਾਏ ਕਰਦੀ ਆ।
ਜੇ ਜੱਸੂ ਕਹਿੰਦਾ ਸ਼ਗਨ ਪਾਣਾ, ਨਹੀਂ ਤਾਂ ਉਹਨੂੰ ਵੀ ਚੱਕ ਲੈਂਦੀ।
ਚੱਲ ਉਹਨੂੰ ਬਿਠਾਲ ਪਏ ਤਾਂ ਉਹੀ 9 ਵਜੇ ਵਾਲੀ ਟਾਈਮ ਹੋ ਜਾਣਾ ਆਪਣਾ ਤਾਂ ਘਰ ਪਹੁੰਚਣ ਵਾਲਾ।
ਚਲ ਆ ਜਾ।
ਚੱਲ ਬੈਠ ਗੱਡੀ 'ਚ, ਚੱਲ ਉਹਨੂੰ ਵੀ ਬਿਠਾ ਲੈਂਦੇ ਉੱਥੇ। ਚੱਲ ਸਮਰਾਲੇ ਚੱਲਦੇ ਆ। ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ। ਉਹ ਆ ਜਾਓ ਹੁਣ, ਫੇਰ ਕਮਰੇ 'ਚ ਵੜ ਗਏ ਜੀ ਤਿੰਨੇ ਜਣੇ।
ਉਹ ਗੱਡੀ 'ਚ ਆ ਗਿਆ, ਤੁਸੀਂ ਉਧਰ ਨੂੰ ਲੰਘ ਗਏ।
ਮੈਂ ਉਹ ਕਹਿੰਦਾ ਡੈਡੀ ਜੱਦੇ ਮੈਨੂੰ ਕਹੀ ਜਾਂਦਾ ਗੱਡੀ ਨਹੀਂ ਸਟਾਰਟ ਕਰਦਾ, ਇਹਨਾਂ ਦੀ ਮਿਲਣੀ ਨਹੀਂ ਖਤਮ ਹੁੰਦੀਆਂ।
ਉਹ ਪਿੰਦਰ, ਉਹ ਗੱਡੀ 'ਚ ਆ ਜਾਵੇ, ਤੁਸੀਂ ਉਧਰ ਨੂੰ ਲੰਘ ਜਾਓ।
ਹਾਂ,
ਫੋਨ ਕਰ ਲੈਂਦੇ ਆ।
ਉਹਨੂੰ ਫੋਨ ਕਰਦਾ।
ਉਹ ਕਿੱਥੇ? ਉਹ ਤਾਂ ਕਹਿੰਦਾ ਮੈਂ ਸ਼ਗਨ ਪਾਉਣਾ, ਸ਼ਗਨ ਪਾ ਕੇ ਫੇਰ ਨਿਕਲਣਾ ਉਹਨੂੰ, ਇਹਨੂੰ ਤਾਂ ਆਪਾਂ ਨੇ ਪਹੁੰਚ ਜਾਣਾ ਉੱਥੇ।
ਉਹਨੇ ਨੂੰ ਤਾਂ ਅਸੀਂ ਬੋਲੀ ਮੰਮੀ ਮੈਂ ਪੇਪਲੇ।
ਆਹ।
ਬੀਜੇ ਆ ਸਮਰਾਲੇ ਵੀ ਨਹੀਂ
ਹੂੰ
ਬੀਜੇ ਬੀਜੇ ਕਿੱਥੇ ਆ?
ਬੀਜੇ।
ਪੇਪਲੇ ਮੇਰੀ।
ਉਹ ਖੜੀਆਂ ਉਹ ਟਿਕਾਣਾ ਮੈਨੂੰ।
ਅਮਰ ਪੀਪਲੇ।
ਕਿਆ ਹੋ ਗਿਆ?
ਮੈਂ ਪੀਪਲੇ।
ਪੁੱਛਦਾ
ਪੀਪਨੀ ਦਵਾਂ ਤੈਨੂੰ? ਪੀਪਨੀ ਤੇਰੀ
ਆ ਫੜਾਇਓ ਮੈਨੂੰ।
ਪੀਪਨੀ ਫੜਾ ਦੋ, ਤੂੰ ਉੱਤਰ ਕੇ ਚੱਕ ਲਿਆ। ਇੱਥੇ ਤਾਂ ਕਿੱਥੇ ਨਿਕਲ ਹੋਣਾ ਯਾਰ, ਇੱਥੇ ਤਾਂ ਨਿਕਲਣਾ ਔਖਾ ਹੀ ਆ।
ਮੰਗਲਵਾਰ।
ਗੜਬੜੇ ਪੂਰਨਮਾਸੀ ਹੈ।
ਕੱਲ ਪੂਰਨਮਾਸੀ ਵੀ ਹੈ, ਕੱਲ ਬਾਬਾ ਹੰਸਾਲੀ ਵਾਲੇ ਦਾ ਜਨਮ ਦਿਨ ਵੀ।
ਹਾਂ, ਵਧੀਆ। ਅੱਛਾ, ਹਾਂ, ਉਹ ਕਰ ਦਿਓ ਬਸ। ਇਹਦੇ ਕੱਲ ਚੌਂਕ ਦਾ ਫਿਰ ਨਹਾ ਕੇ ਨਾ ਦੋ ਤਿੰਨ ਆਪਣਾ ਕੜਾਹ ਕਰ ਲਿਓ, ਖੀਰ ਖੂਰ ਕਰ ਲਿਓ, ਇਹੋ ਜਿਹੀ ਚੀਜ਼ਾਂ ਕਰ ਲਿਓ, ਸਾਰਾ ਕੁਝ ਕਰਕੇ ਇਹਨੂੰ ਚਿੱਟਾ ਦੁੱਧ ਉਹ ਦੇ ਕੇ ਬਸ ਸਾਰਾ ਕੁਝ ਖਿਲਾ ਦਿਓ ਬਸ।
ਹੈਗਾ।
ਰਮਨ ਦਾ ਤੱਕੜੇ ਕਰਾਏ ਤਾਂ ਉਧਰ।
ਦੀਦੀ ਨੇ ਮੇਰਾ ਵੀ ਐਂ ਕਰਾਇਆ।
ਹਾਂ, ਫਿਰ ਆਪਣੇ ਘਰਾਂ 'ਚ ਦੇਖ ਲਿਆ ਬੰਦੇ ਦੇ ਉੱਤੇ ਹੁੰਦਾ ਬਸ। ਇਹੀ ਹੁੰਦਾ ਕੁੜੀਆਂ ਦਾ ਤੇ ਹੁੰਦਾ ਹੀ ਹੁੰਦਾ। ਜਾਗੋ ਜੀ ਜਾਗੋ, ਹੋਇਆ ਸਵੇਰਾ, ਉੱਠੋ ਉੱਠੋ, ਜਾਗੋ ਜਾਗੋ।
ਇਹ ਤਾਂ ਰਾਤ ਨੂੰ ਉੱਠਦੀ ਆ, ਦਿਨ ਚ ਸੌਂਦੀ ਆ।
ਦੇਖੀ ਦੇਖੀ।
ਸਵੇਰ ਤੇ 4 ਵਜੇ ਤੇ 1 ਵਜੇ ਤੇ ਲੈ ਕੇ ਪੂਰੇ ਤੰਗੀਆਂ ਲਾਉਂਦੀ ਹੈ।
ਇਹ ਫਿਰ ਰਾਤ ਨੂੰ ਚੋਰਾਂ ਤੇ ਮੈਂ ਰਾਖੀ ਰੱਖਦਾ, ਚੋਰ ਨਹੀਂ ਫਿਰਦੇ।
ਹਾਂ,
ਫਿਰ ਐਂ ਵੀ ਨਹੀਂ ਵੀ ਮੰਜੇ ਤੇ ਪਊਗੀ, ਗੋਦੀ 'ਚ ਲੈ ਕੇ ਗੱਲਾਂ ਕਰੋ।
ਹਾਂ,
ਪੈਂਦੀ ਸਾਰ ਟੀ ਟੀ ਲੱਗ ਜਾਂਦੀ ਆ ਉਹਨੂੰ ਬੰਦੇ ਦਾ, ਪਰ ਤਾਂ ਐਂ ਵੀ ਮੈਨੂੰ ਪਿੱਠ ਲੱਗ ਗਈ।
4 ਕੁ ਵਜੇ ਮੈਂ ਇਹਨਾਂ ਨੂੰ ਫੜਾਤੀ, ਚੁੱਪੇ ਨਹੀਂ ਹੋਈ।
ਟੀ ਟੀ ਕਰੀ ਗਈ ਮੇਰੇ ਕੋਲ ਤਾਂ।
ਫੇਰ ਹੱਥਾਂ ਹੱਥਾਂ ਤੇ ਬਹਿ ਜਾਣਾ ਬਸ।
ਦੇਖ ਲੈ, ਸਾਰਾ ਕੁਝ ਪਤਾ ਲੱਗਣ ਲੱਗ ਜਾਂਦਾ ਗਾਂ ਗਾਂ ਨਿਆਣੇ ਨੂੰ ਹਨਾ, ਖੁਸ਼ਬੂ ਦਾ।
ਦੇਖ ਲੈ ਬਾਹਰ ਨਿਕਲਿਆ ਨੀ
ਗੋਦੀਆਂ ਦਾ ਪਤਾ ਲੱਗਣ ਲੱਗ ਜਾਣਾ ਵੀ ਕਿਹਦੀ ਗੋਦੀ ਹੈ,
ਭੁੱਖ ਲੱਗਣ ਲੱਗ ਜਾਂਦੀ ਜੇ ਅਗਲੇ ਦਿਨ।
ਪੜਨਾਨੀ ਦੀ।
ਭੁੱਖ ਤਾਂ ਇਹਨੂੰ ਬਹੁਤ ਲੱਗਦੀ ਮੰਮੀ,
ਤਾਂ ਕਹਿੰਦੇ ਭੁੱਖ ਉਹ ਤਾਂ ਲੱਗੂਗੀ, ਹਿਚਕੀ ਲੱਗਦੀ ਹੋਣੀ ਹੈ।
ਇਸ ਕੀ ਲੈ ਇਹ ਮੈਨੂੰ
ਹਿਚਕੀ ਬਹੁਤ ਲੱਗਦੀ, ਫਟਿਆ ਹੋਇਆ ਦੁੱਧ ਕੱਢਦੀ।
ਫਿਰ ਹਿਚਕੀ
ਮੇਰੇ ਕੋਲ ਫੜਾਈ ਨਾ ਸਵੇਰੇ, ਇਹ ਕਹਿੰਦੀ ਮੈਂ ਜਾਣਾ ਬਾਥਰੂਮ ਬਸ।
ਜਿਹੜਾ ਫਟਿਆ ਦੁੱਧ ਕੱਢੂਗਾ ਨਾ ਫੇਰ ਮੋਟਾ ਹੁੰਦਾ, ਉਹਦੇ ਗੱਲ ਫੁੱਲੂਗਾ।
ਹਾਂ, ਫਟਿਆ ਹੋਇਆ ਦੁੱਧ ਕੱਢਦੀ ਆ।
ਇਹਨੇ ਦੁੱਧ ਜਦੇ ਕੱਢਤਾ ਮੇਰੇ ਕੋਲ, ਗੋਦੀ 'ਚ ਬਹਿੰਦੀ ਸਾਰੇ ਬਸ ਟੀ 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 ਕਰੀ ਹੋ ਗਈ। ਫਿਰ ਇਹ ਜਦੇ ਹਿਚਕੀ ਲੱਗ ਗਈ।
ਨਹੀਂ ਤਾਂ ਕਿਆ ਜਵਾਕ ਦੇ ਆਉਣ ਨਾਲ ਰੌਣਕ ਘਰ 'ਚ।
ਹਾਂ, ਤਾਂ ਇਹ ਕਹਿੰਦੀ ਇੱਕ ਨਿਆਣੇ ਗਲੇ ਜਦੋਂ ਜਾਂਦੀ ਆ ਫਿਰ ਸਹੁਰੇ ਨੂੰ ਆਏ ਹੋ ਜਾਂਦਾ ਘਰ ਖਾਲੀ।
ਹਾਂ ਹਾਂ
ਹਾਂ, ਜਿੱਦਣ ਇਹਨਾਂ ਨੇ ਜਾਣਾ ਹੈ ਉਦਾਂ ਦੇਖੀ ਤੂੰ ਜੀ ਲੱਗਣਾ ਘਰ।
ਹਾਂ, ਸਾਡਾ ਜਦ ਪਹਿਲਾਂ ਅਸੀਂ ਤਾਂ ਗਿਆ ਜਦ ਨਾ ਕੀਰਤ ਬਸ ਦੇ ਆਏ ਹੋ ਗਿਆ ਘਰ, ਕਮਲ ਤਾਂ ਰੋਈ ਜਾਵੇ ਅੰਦਰ ਵੜ ਵੜ ਕੇ।
ਹਾਂ,
ਨਿਆਣਿਆਂ ਦਾ
ਉਹੀ ਘਰ ਚ 36 ਕੱਪੜੇ ਸੁੱਕਣੇ ਪਾ ਕੱਢ ਇੱਧਰ ਕਰ ਉੱਧਰ।
ਚੱਲੀ ਜਾਂਦਾ ਜਵਾਕਾਂ ਨਾਲ।
ਇਹ ਨਿਆਣੇ ਦੇ ਨਾਲ ਆਪਾਂ ਬੀਜੀ ਜੇ ਰਹਿੰਦੇ।
ਇਹ ਵੀ ਐਂ ਤਾਂ ਇਹ ਮੋਹ ਬਹੁਤ ਲੈਂਦੀ ਸਾਰਿਆਂ ਤੇ।
ਮੂੰਹ ਤਾਂ ਹੀ ਨਹੀਂ ਲੈਂਦੀ।
ਨਹੀਂ ਸਾਰਿਆਂ ਦੀ ਗੋਦੀ 'ਚ ਆਇਆ ਨਹੀਂ ਹੈਗਾ ਵੀ ਟੀ ਟੀ ਕਰਨ ਲੱਗ ਜੂਗੀ।
ਆਏ ਹੁਣ ਉਹ ਟੀ ਟੀ ਕਰੂਗੀ, ਇਹ ਕਰੂਗੀ ਟੀ ਟੀ ਤਾਂ।
ਨਾ ਨਾ,
ਸਾਡੀ ਕੁੜੀ ਉੱਪਰ ਲੱਗ ਵੀ ਗਈ ਕਰਨ ਕਮਲ ਕਹਿੰਦਾ ਗਏ, ਕਹਿੰਦੀ ਮੋਤੀ ਮੰਗਣ ਇੰਦੂ ਸਟੇ ਏਦਾਂ ਉੱਪਰ ਕਰ ਰਾਜੇ ਨੂੰ ਦੇਖ ਕੇ, ਮੈਂ ਉਹਨੂੰ ਵੀ ਦੇਖ ਕੇ।
ਹਾਂ, ਹਾਏ ਹਾਏ, ਹੁਣ ਜਿਵੇਂ ਨਾ ਆਪਾਂ ਬਹੁਤ ਦੇਰ ਬਾਅਦ ਮਿਲਣਾ
ਹਾਂ, ਹੋਰ ਹੁਣ 2 ਮਹੀਨੇ ਹੋ ਜਾਣੇ ਗਈ ਨੂੰ, ਹਾਲੇ ਹੁਣ ਤਿਉਹਾਰਾਂ ਦਾ ਝਾੜ ਚੜਾਈ ਕਰਨਾ, ਫਿਰ ਛੁੱਟੀਆਂ ਕਰਕੇ ਨਹੀਂ ਉਹਨਾਂ ਨੂੰ।
ਉਹਦੇ ਕਰਕੇ।
ਤਿਉਹਾਰ ਆ ਗਏ ਸਾਰੇ ਇੱਕ ਮਹੀਨੇ 'ਚ ਨਿਬੜ ਜਾਣੇ।
ਹਾਂ,
ਚੱਕਰੇ ਗੜਬੜੇ ਦੀਵਾਲੀ
ਕਿਤੇ ਬਚਣਾ।
ਆ 10 ਤਰੀਕ ਦੇ ਮੈਨੂੰ ਲੱਗਦਾ ਮੰਮੀ ਕਰੂਏ ਹਨਾ।
ਹਾਂ, ਕਰੂਗਾ 10 ਤਰੀਕ ਦੇ, 14 ਦੇ ਚੱਕਰੀਆਂ, 5 7 ਦੇ ਗੜਬੜੇ।
ਅੱਛਾ,
ਚਲ ਨਿਬੜਿਆ ਕੰਮ ਵਧੀਆ।
ਲੱਗ ਗਏ ਗੜਬੜੇ ਵਾਲੇ ਤਾਂ ਬਹਿਣਾ ਇਸ ਰੋਡਾਂ ਪਰ।
ਦੇ ਕੇ ਕੱਲ ਦੇ ਕੇ ਥੋੜੇ।
ਹਾਂ, ਦੇ ਗਏ ਦੋ ਆਉਗੇ ਰੀਤਰ ਕਰਨ।
ਹਾਂ ਹਾਂ, ਆਓ ਭਾਈ, ਆਓ ਭਾਈ, ਆਏ ਵੇ ਗੜਬੜਾ
ਆਹੋ ਮੇਰਾ ਗੜਬੜਾ ਤੇਲੀਆ ਪੈਸੇ ਮੰਗਦਾ, ਤੇਲ ਮੰਗਦਾ, ਪੈਸੇ ਮੰਗਦਾ।
ਮੇਰਾ ਗੜਬੜਾ ਤੇਲ ਮੰਗਦਾ। ਆਹੋ।
ਸੌਂ ਗਈ, ਕਦੇ ਅੱਖਾਂ ਖੋਲ ਲੈਣ।
ਪਹਿਲਾਂ ਮੰਮੀ ਹੁੰਦਾ ਤਾਂ ਪਹਿਲਾਂ ਜ਼ਿਆਦਾ ਚੱਲ,
ਹਾਂ, ਹੁਣ ਨਿਆਣੇ ਆਉਂਦੇ ਨੇ ਪਰ
ਹੁਣ ਤਾਂ ਬਸ ਤਿਉਹਾਰ ਨਾ ਆਉਂਦੇ ਰਹਿ ਗਏ ਹੁਣ।
ਹੁਣ ਇੰਨੇ ਨਹੀਂ ਆਉਂਦੇ। ਅੱਗੇ ਤਾਂ ਐਂ ਹੁੰਦਾ ਤਾ ਵੀ ਹਾਏ ਕਦ ਗੜਬੜੇ ਆਉਣੇ, ਕਦ ਜਾਣਾ ਸੀ।
ਚਾਅ ਹੁੰਦਾ ਤਾਂ ਨਿਆਣਿਆਂ ਨੂੰ ਬਹੁਤ।
ਹਾਂ
ਜਦ ਪੈਸਾ ਵੀ ਟਾਵਾਂ ਟਾਵਾਂ ਦਿੰਦੇ ਸੀ, ਹੁਣ ਤਾਂ ਨਿਆਣਿਆਂ ਨੂੰ ਉਈਓ ਮਿਲੀ ਜਾਂਦੇ।
ਜਦ ਹਾਂ ਘਰਾਂ ਤੇ ਟਾਵਾਂ ਟਾਵਾਂ ਮਿਲਦਾ ਤਾਂ ਗੜਬੜਾ ਗੁੜਬੜਾ ਨੂੰ ਭਾਨ ਭੂਨ ਇਕੱਠੀ ਕਰ ਲੈਂਦੇ ਤੇ ਅਸੀਂ ਵੀ ਕਿਸੇ ਨੇ 50 ਪੈਸੇ ਪਾ ਤੇ, ਕਿਸੇ ਨੇ 1 ਰੁਪਈਆ ਪਾ ਤਾ, ਜ਼ਿਆਦਾ ਵੈਲਿਊ ਹੈਗੀ ਤੀ ਸਾਡੇ ਟਾਈਮ 'ਚ। ਹੁਣ ਤਾਂ 50 ਪੈਸੇ 1 ਰੁਪਈਏ ਦਾ ਤਾਂ ਆਉਂਦਾ ਹੀ ਕੱਖ ਨਹੀਂ, ਖਤਮ ਹੀ ਹੋ ਗਿਆ ਸਾਰਾ ਕੁਛ। 5 ਰੁਪਏ ਦਾ ਵੀ ਨਹੀਂ ਕੁਛ ਆਉਂਦਾ।
ਅੱਗੇ ਤਾਂ 1 ਰੁਪਏ ਦੀਆਂ ਚਾਰ ਟੌਫੀਆਂ ਆ ਜਾਂਦੀਆਂ ਤੇ ਹੁਣ ਇੱਕ ਆ ਗਈ।
ਲੈ 1 ਰੁਪਏ ਦਾ ਅਸੀਂ ਸਮਾਨ ਲੈਣ ਜਾਣਾ ਛੋਟੂ ਬਾਬੇ ਤੇ, ਨਾਲ ਲੂੰਗੇ 'ਚ 2 ਟੌਫੀਆਂ ਦੇ ਦੇਣੀਆਂ ਉਹਨੇ। ਜ਼ਿਆਦਾ ਆਹ ਕੁਛ ਹੁੰਦਾ 1 ਰੁਪਏ ਦੀਆਂ ਪਕੌੜੀਆਂ ਲਿਆਉਣੀਆਂ। ਲੈ
1 ਰੁਪਈਆ ਤਾਂ ਬਹੁਤ ਜ਼ਿਆਦਾ।
ਹਾਂ
ਹਾਂ, ਰੋ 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 ਦਿਨ ਦੇਖਾ ਕਰਨਾ।
ਹੁਣ 100 ਰੁਪਈਆ।
ਹਾਂ, ਬਸ ਉਹੀ ਗੱਲ ਹੋ ਗਈ।
ਹੁਣ ਤਾਂ 10 ਦੇ ਵਿੱਚ 100 ਚੱਲਦਾ ਪਏਗਾ।
ਪਿੰਦਰਾ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਦ 500 ਚੱਲ ਜਾਂਦਾ। ਮੈਂ ਕਿਹਾ ਹਜਾ ਪਤਾ ਲੱਗਣਾ।
ਓਏ ਉੱਧਰ ਦੇ ਉਹਦੇ ਵੱਧ ਇੱਧਰ ਆ ਕੇ।
ਉਹ ਵਾਧੇ ਤਾਂ ਹੈਗੇ ਆ, ਉਹਦਾ ਹਿਸਾਬ ਕਿਤਾਬ ਹੁਣ ਅਪਸੈਟ ਆ ਨਾ
103 ਰੁਪਈਆ ਲੱਗਦਾ ਹੈ ਤਾਂ ਉੱਧਰ ਦੇ।
ਹਾਂ
ਕਹਿੰਦਾ ਮੈਂ 500 ਤਵਾਉਣਾ, ਕਹਿੰਦਾ
8 ਸਾਲ ਬਾਅਦ।
ਹਾਂ,
ਟੁੱਟੇ ਹੋਏ ਗੇਰ ਚ ਪਾਉਂਗਾ, ਪਤਾ ਨਹੀਂ ਕਿੱਥੇ ਨੂੰ ਚਲੇ ਜਾਂਦੇ ਆ। ਮੈਂ ਕਿਹਾ ਤੈਨੂੰ ਹਜਾ ਲੱਗਣਾ ਪਤਾ।
ਦੇਖਿਆ ਸੀ, ਦੇਖਿਆ ਸੀ।
ਹਾਂ,
ਵੇ ਮਾਤਾ ਸੌਂਦੀ ਆਪਣੀ ਆਪਣੀ ਭਾਸ਼ਾ ਤਾਂ ਸਮਝਣ ਨਹੀਂ ਲੱਗੀ ਮੰਮੀ ਨਾ। ਇਹ
ਆਪਣਾ ਤਾਂ ਹਾਲੇ ਇੱਧਰ ਖਰਚੇ ਬਹੁਤ ਬਾਈ, ਹੁਣ ਵੱਧ ਗਏ ਬਹੁਤ।
ਬਾਹਲੇ ਹੋ ਗਏ ਮੰਮੀ ਹੁਣ।
ਹੂੰ।
ਸਵਾ ਮਹੀਨੇ ਦੇ ਹੋ ਕੇ ਸਮਝਣ ਲੱਗੂਗੀ ਆਪਣੇ ਇਸ਼ਾਰੇ ਸ਼ੂਰੇ ਕਿ ਵੱਧ।
ਇਹਨੇ ਲੱਗ ਜਾਣਾ ਸਵਾ ਮਿੰਟ ਬਾਅਦ ਬਸ ਲੱਗ ਜਾਂਦਾ ਫਿਰ ਨਿਆਣਾ ਦੇਖ।
ਹਾਂ ਫਿਰ ਆਪਣੇ ਇਸ਼ਾਰੇ ਸਮਝੂਗੀ ਵੀ ਮੈਨੂੰ ਬੁਲਾਉਂਦੇ ਆ। ਹੁਣ ਤਾਂ ਅੱਖਾਂ ਖੋਲ੍ਹਣ ਦੀ ਆਲੇ ਦੁਆਲੇ ਨੂੰ ਦੇਖੀ ਜਾਂਦੀ ਹੈ, ਫਿਰ ਚੁਟਕੀ ਜਿਹੀ ਮਾਰ ਕੇ ਨਿਗਾਹ ਟਿਕਾਉਣੀ ਪੈਂਦੀ ਇਹਦੀ ਵੀ ਹਾਂ ਮੇਰੇ ਕਿ ਨਹੀਂ ਦੇਖ।
ਤੇ ਪਤਾ ਤਾਂ ਹੈ ਵੀ ਅੱਖ ਚਮਕਦੀ ਹੈ।
ਹਾਂ,
ਮਤਲਬ ਗੋਦੀ 'ਚ ਸੁੱਤੀ ਪਈ ਆ, ਉੱਥੇ ਮੰਜੇ ਤੇ ਪਈ ਹਿੱਲਦੀ।
ਤਾਂ ਗੋਦੀ ਦਾ ਤੁਸੀਂ ਹੁਣ ਪਾਤਾ ਚਸਕਾ ਇਹਨੂੰ, ਤਾਂ ਹੀ ਹਿੱਲਦੀ ਮੰਜੇ ਪਰ ਪਈ।
ਨਹੀਂ, ਇੰਨਾ ਨਹੀਂ ਪਾਇਆ।
ਹੂੰ, ਚੱਲ ਕੋਈ ਨਹੀਂ।